ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਦੀ ਧਰਤੀ ਤੇ ਨਸ਼ਿਆਂ ਤੇ ਵਗ ਰਹੇ ਦਰਿਆ ਨੂੰ ਠੱਲ ਪਾਉਣ ਲਈ ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਦੀ ਬੁਰਾਈ ਸੰਬੰਧੀ ਪਿੰਡ ਪੱਧਰ ਤੇ ਜਾਗਰੂਕ ਕਰਵਾਇਆ ਜਾ ਰਿਹਾ ਹੈ, ਉੱਥੇ ਹੀ ਨਜ਼ਦੀਕ ਪੈਂਦੇ ਪਿੰਡ ਦੇਹੜ ਗਵਾਰ ਸਰਹੱਦ ਤੇ ਸਖਤ ਡਿਊਟੀ ਕਰਨ ਤੋਂ ਬਾਅਦ ਛੁੱਟੀ ਆਏ BSF ਦੇ ਜਵਾਨਾਂ ਵੱਲੋਂ ਨਾਲ ਲੱਗਦੇ ਪਿੰਡਾਂ ਦੇ ਬੱਚਿਆਂ ਅਤੇ ਨੌਜਵਾਨਾਂ ਨੂੰ ਵੱਖ-ਵੱਖ ਐਥਲੈਟਿਕਸ ਕਰਵਾਉਣ ਤੋਂ ਇਲਾਵਾ ਭਰਤੀ ਹੋਣ ਦੇ ਗੁਰ ਵੀ ਸਿਖਾਏ ਜਾ ਰਹੇ ਹਨ। ਜਦੋਂ ਪਿੰਡ ਦੇਹੜ ਗੁਵਾਰ ਦਾ ਦੌਰਾ ਕੀਤਾ ਤਾਂ BSF ਦੇ ਜਵਾਨ ਸਨੈਤੀ ਅਲਮਸੀਹ ਵੱਲੋਂ ਅੱਸੀ ਦੇ ਕਰੀਬ ਵੱਖ-ਵੱਖ ਪਿੰਡਾਂ ਤੋਂ ਆਏ ਬੱਚਿਆਂ ਅਤੇ ਨੌਜਵਾਨਾਂ ਨੂੰ ਕਸਰਤ, ਵੱਖ-ਵੱਖ ਖੇਡਾਂ ਅਤੇ ਭਰਤੀ ਹੋਣ ਸੰਬੰਧੀ ਗੁਰ ਦੱਸੇ ਜਾ ਰਹੇ ਸਨ। ਇਸ ਮੌਕੇ ਤੇ ਟ੍ਰੇਨਿੰਗ ਦੇ ਰਹੇ ਸਨੈਤੀਅਲ ਮਸੀਹ ਨੇ ਦੱਸਿਆ ਕਿ ਉਹ BSF ਦੀ ਇੱਕ ਸੌ ਇਕਤਾਲੀ ਬਟਾਲੀਅਨ ਵਿੱਚ ਤੈਨਾਤ ਹਨ ਅਤੇ ਹਰ ਵਾਰ ਛੁੱਟੀ ਆਉਣ ਤੇ ਲਗਾਤਾਰ ਬੱਚਿਆਂ ਤੇ ਨੌਜਵਾਨਾਂ ਨੂੰ ਭਰਤੀ ਹੋਣ ਸੰਬੰਧੀ ਸਿਖਲਾਈ ਅਤੇ ਵੱਖ-ਵੱਖ ਕਸਰਤਾਂ ਕਰਵਾ ਰਹੇ ਹਨ। ਉਹਨਾਂ ਨੇ ਦੱਸਿਆ ਕਿ ਸਕੂਲੀ ਬੱਚਿਆਂ ਨੂੰ ਰੋਜ਼ਾਨਾ ਡੇਢ ਘੰਟਾ ਵੱਖ-ਵੱਖ ਐਕਸਰਸਾਈਜ਼ ਕਰਵਾਉਣ ਤੋਂ ਇਲਾਵਾ ਉਹਨਾਂ ਨੂੰ ਸਵੇਰੇ ਉੱਠਣ, ਖਾਣ-ਪੀਣ, ਪੜ੍ਹਾਈ, ਟੈਸਟ ਅਤੇ ਆਪਣੀ ਸਿਹਤ ਦੀ ਸਾਂਭ ਸੰਭਾਲ ਆਦਿ ਜਾਣਕਾਰੀ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਇਸ ਮੌਕੇ ਤੇ BSF ਦੇ ਜਵਾਨ ਸਨੈਤੀਅਲ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਨਸ਼ਿਆਂ ਦੀ ਬੁਰਾਈ ਤੋਂ ਬਚਾਉਣ ਲਈ ਬੱਚਿਆਂ ਨੂੰ ਖੇਡਾਂ ਨਾਲ ਜੋੜਨ, ਤਾਂ ਜੋ ਉਹਨਾਂ ਵਿੱਚ ਆਪਣੀ ਸਿਹਤ ਦੀ ਸਾਂਭ ਸੰਭਾਲ ਲਈ ਰੁਚੀ ਵੱਧ ਸਕੇ।
ਅਹ ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਮੇਰੇ ਜੈ ਹਿੰਦ, ਸਤਿ ਸ਼੍ਰੀ ਅਕਾਲ, ਜੈ ਮਸੀਹ ਦੀ ਸਲਾਮ। ਮੇਰਾ ਨਾਮ ਸ਼ੁਭ ਨਾਮ ਜੀ ਸਨੈਤੀ ਸੀ ਉਰਫ ਲੱਭਾ, ਪਿੰਡ ਦੇੜ, ਪਿੰਡ ਦੇੜਾਂ ਦਾ ਰਹਿਣ ਵਾਲਾ। ਹਾਂਜੀ ਭਾਜੀ।
ਤੇ ਤੁਸੀਂ ਇਹ ਜੋ ਬੱਚਿਆਂ ਨੂੰ ਕਰਾ ਰਹੇ ਹੋ, ਇਹਦੇ ਬਾਰੇ ਚਾਨਣਾ ਪਾਓ।
ਅੱਛਾ, ਹਾਂਜੀ ਭਾਜੀ, ਬਸ ਮੈਂ ਫਿਲਹਾਲ ਅਜੇ ਫੌਜ 'ਚ ਸਰਵਿਸ ਕਰਦਾ ਤੇ ਮੈਂ ਛੁੱਟੀ ਆਇਆ ਤੇ ਛੁੱਟੀ ਦੌਰਾਨ ਉੱਥੇ ਰਹਿੰਦੇ ਮੇਰੇ ਮਨ 'ਚ ਇੱਕ ਉੱਠਿਆ ਸੀ ਕਿ ਸਾਡੇ ਜਿਹੜੇ ਪਿੰਡਾਂ ਦੇ, ਖਾਸ ਕਰਕੇ ਗਰੀਬ ਬੱਚਿਆਂ ਦੇ, ਗਰੀਬ ਬੱਚੇ ਨੇ ਜਿਹੜੇ, ਇਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਮੈਨੂੰ ਲੱਭਦਾ ਨਹੀਂ ਸੀ ਪਿਆ। ਤੇ ਮੈਂ ਚਾਹੁੰਦਾ ਕਿ ਨਸ਼ਾ ਵੱਧਦਾ ਜਾ ਰਿਹਾ ਲਗਾਤਾਰ, ਦਿਨ ਸੋ ਦਿਨ ਨਸ਼ੇ ਦੀ ਹਾਲਤ ਬਹੁਤ ਖਰਾਬ ਹੋ ਰਹੀ ਹੈ ਸਾਡੇ ਪੰਜਾਬ 'ਚ, ਸਾਡੇ ਖਾਸ ਕਰਕੇ ਪਿੰਡਾਂ 'ਚ, ਪਛੜੇ ਪਿੰਡਾਂ 'ਚ ਜਿਹੜੇ ਨੇ, ਬਹੁਤ ਹਾਲਤ ਖਰਾਬ ਹੋ ਰਹੀ ਹੈ। ਤੇ ਮੈਂ ਚਾਹੁੰਦਾ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਈ ਜਾ ਸਕੇ। ਤੇ ਉਹਦਾ ਕਾਰਨ ਸਭ ਤੋਂ ਵੱਡਾ ਬਚਾਉਣ ਦਾ ਸਾਡਾ ਮੇਨ ਮੁੱਦਾ ਇਹ ਆ ਕਿ ਬੱਚਿਆਂ ਨੂੰ ਚੰਗੀ ਰਾਹ ਤੇ ਲਾਇਆ ਜਾਏ, ਇਹਨਾਂ ਨੂੰ ਐਕਸਰਸਾਈਜ਼ ਦੱਸੀ ਜਾਏ, ਇਹਨਾਂ ਨੂੰ ਖੇਡਾਂ ਦੇ ਪ੍ਰਤੀ ਜਾਗਰੂਕ ਕੀਤਾ ਜਾਏ, ਤਾਂ ਕਿ ਆਪਣਾ ਘੱਟੋ ਘੱਟ ਆਪਣਾ ਭਵਿੱਖ, ਆਪਣੇ ਮਾਪਿਓ ਦਾ ਜਿਹੜਾ ਉਹਨਾਂ ਦੀਆਂ ਅਹ, ਜਿੱਦਾਂ ਕਿ ਸੁਪਨੇ ਨੇ, ਉਹਨਾਂ ਨੂੰ ਜਾਗਰੂਕ ਰੱਖਣ, ਉਹਨਾਂ ਨੂੰ ਕਾਇਮ ਕਰ ਸਕਣ। ਮੇਰੇ ਇਹੀ ਮੇਨ ਮੁੱਦਾ ਜੀ।
ਤੇ ਤੁਸੀਂ ਕਿੰਨੇ ਕੁ ਸਮੇਂ ਤੋਂ ਮਤਲਬ ਕਿ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹੋ ਜੀ?
ਇਹ ਬੱਚਿਆਂ ਨੂੰ ਘੱਟੋ ਘੱਟ ਸਾਨੂੰ ਪੰਜ ਛੇ ਹਫ਼ਤੇ ਹੋ ਗਏ ਨੇ ਤੇ ਲਗਾਤਾਰ ਦੇ ਰਹੇ ਆ। ਤੇ ਹੁਣ ਜਿੱਦਾਂ ਮੇਰੀ ਛੁੱਟੀ ਖਤਮ ਹੋਏਗੀ, ਛੁੱਟੀ ਦੇ ਦੌਰਾਨ ਮੈਂ ਕਰਾ ਰਿਹਾ ਕੰਮ। ਜਿੱਦਾਂ ਛੁੱਟੀ ਮੇਰੀ ਖਤਮ ਹੋਏਗੀ ਤੇ ਮੈਂ ਬਹੁਤ ਦੋ ਬੱਚੇ ਹੋਰ ਆਲਰੇਡੀ ਰੈਡੀ ਕਰਕੇ ਜਾ ਰਿਹਾ। ਇੱਕ ਮਿਸਟਰ ਮੋਹਿਤ ਆ, ਇੱਕ ਮਿਸਟਰ ਸ਼ੇਰਾ ਹੈ।
ਤੇ ਇਹਨਾਂ ਨੂੰ ਮੈਂ ਰਿਸਪੌਂਸਿਬਿਲਟੀ ਦੇ ਕੇ ਹੀ ਜਾਵਾਂਗਾ ਤੇ ਮੈਨੂੰ ਪਤਾ ਕਿ ਮੇਰੀ ਉਮੀਦਾਂ ਤੇ ਪਾਣੀ ਨਹੀਂ ਫੇਰਨਗੇ, ਪੂਰੀ ਜ਼ਿੰਮੇਵਾਰੀ ਨਾਲ ਆਪਣੀ ਕੰਮ ਕਰਾਉਣਗੇ, ਬੱਚਿਆਂ ਨੂੰ ਐਕਸਰਸਾਈਜ਼ ਕਰਵਾਉਣਗੇ।
ਹੋਰ ਬੱਚਿਆਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਦੇ ਹੋ?
ਬੱਚਿਆਂ ਤੇ ਬੱਚਿਆਂ ਦੇ ਮਾਪਿਆਂ ਨੂੰ ਇਹੀ ਅਪੀਲ ਕਰਦਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹਨਾਂ ਅੱਗੇ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਮੇਰੇ ਕੋਲ ਭੇਜੋ। ਇਹਨਾਂ ਨੂੰ ਮੈਂ ਚੰਗੇ ਗੁਣ ਦੱਸਾਂਗਾ, ਜੋ ਮੇਰੀ ਕਾਬਲੀਅਤ ਆ ਉਹਨਾਂ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਾਂਗਾ ਤੇ ਕਦੀ ਵੀ ਉਹਨਾਂ ਦੇ ਮਾਪਿਆਂ ਨੇ, ਇਹਨਾਂ ਦੇ ਬੱਚਿਆਂ ਦੇ ਮਾਪਿਆਂ ਨੂੰ ਕਦੀ ਵੀ ਕਿਸੇ ਪ੍ਰਕਾਰ ਦੀ ਮੇਰੇ ਤੋਂ ਸ਼ਿਕਾਇਤ ਨਹੀਂ ਆਏਗੀ। ਮੈਂ ਉਹਨਾਂ ਤੋਂ ਇਹੀ ਉਮੀਦ ਰੱਖਦਾ ਕਿ ਮੇਰਾ ਵੀ ਸਹਿਯੋਗ ਕਰੋ, ਨਾਲ ਇਹਨਾਂ ਬੱਚਿਆਂ ਨੂੰ ਵੀ ਪੁਸ਼ ਕਰੋ ਕਿ ਆਪਣਾ ਚੰਗਾ ਰਾਹ ਫੜਨ, ਆਪਣਾ ਚੰਗਾ ਭਵਿੱਖ ਬਣਾਉਣ ਤੇ ਮੈਨੂੰ ਇਹਤੋਂ ਵੱਧ ਹੋਰ ਕੋਈ ਖੁਸ਼ੀ ਨਹੀਂ ਹੋਏਗੀ। ਇਹਨਾਂ ਚੋਂ ਅਗਰ ਅੱਸੀ ਪਰਸੈਂਟ ਬੱਚੇ ਵੀ ਇਸ ਲਾਈਨ ਨੂੰ ਫੜਦੇ ਆ ਤੇ ਮੇਰੀ ਜ਼ਿੰਦਗੀ ਸਫਲ ਹੋ ਜਾਏਗੀ, ਜੋ ਮੇਰਾ ਮੇਨ ਮੁੱਦਾ ਉਹ ਮੈਂ ਸਫਲ ਹੋ ਜਾਵਾਂਗਾ।
ਕਲਾਨੌਰ ਤੋਂ ਮਹਿੰਦਰ ਸਿੰਘ ਅਰਲੀਪਨ ਦੀ ਰਿਪੋਰਟ, ਪੰਜਾਬੀ ਜਾਗਰਣ।